ਸਤਿ ਸ਼੍ਰੀ ਅਕਾਲ, ਡੇ ਟੂਡੇ ਦੇ ਨਾਲ ਜੁੜੇ ਹੋ ਤੁਸੀਂ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ phagwara ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਵੱਡੀ ਵਾਰਦਾਤ ਨੂੰ ਲੁਟੇਰਿਆਂ ਦੇ ਵੱਲੋਂ ਅੰਜਾਮ ਦਿੱਤਾ ਗਿਆ। ਦਰਅਸਲ HDFC bank ਨੂੰ ਲੁਟੇਰਿਆਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਤੇ ਲੁੱਟ ਦੀ ਵਾਰਦਾਤ ਨੂੰ ਹੈ ਜਿਹੜਾ ਇੱਕ ਅੰਜਾਮ ਦਿੱਤਾ ਗਿਆ। ਇਹ ਵੱਡੀ ਲੁੱਟ ਦਿਨ ਦਿਹਾੜੇ ਕੀਤੀ ਗਈ ਹੈ। phagwara ਦੇ ਪਿੰਡ Rihana Jatana ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਉਕਤ ਵਾਰਦਾਤ ਨੂੰ ਅੰਜਾਮ ਤਿੰਨ ਲੁਟੇਰਿਆਂ ਦੇ ਵੱਲੋਂ ਪਿਸਤੌਲ ਦੀ ਨੋਕ ਤੇ ਬੈਂਕ ਅੰਦਰ ਦਾਖਲ ਹੋ ਕੇ ਦਿੱਤਾ ਗਿਆ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਕਰੀਬ 35 ਲੱਖ ਦੀ ਲੁੱਟ ਨੂੰ ਹੈ ਜਿਹੜਾ ਅੰਜਾਮ ਦਿੱਤਾ ਗਿਆ। ਇਸ ਡਕੈਤੀ ਦੀ ਪੁਸ਼ਟੀ ਖੁਦ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਐਸਪੀ ਨੇ ਕਿਹਾ ਹੈ ਕਿ ਜਿਵੇਂ ਹੀ ਡਕੈਤੀ ਦੀ ਸੂਚਨਾ ਮਿਲੀ, ਪੁਲਿਸ ਨੇ ਮੌਕੇ ਤੇ ਆ ਕੇ ਹੈ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ। ਤਿੰਨ ਲੁਟੇਰੇ ਇੱਕ ਕਾਰ ਦੇ ਵਿੱਚ ਆਏ ਸਨ ਅਤੇ ਉਹਨਾਂ ਕੋਲ ਬੰਦੂਕਾਂ ਸਨ। ਉਹਨਾਂ ਕਿਹਾ ਕਿ ਬੈਂਕ ਵਾਲੇ ਅਜੇ ਲੁੱਟੀ ਗਈ ਰਕਮ ਨੂੰ ਕਲੀਅਰ ਨਹੀਂ ਕਰ ਰਹੇ ਨੇ, ਪਰ ਕਿਹਾ ਜਾ ਰਿਹਾ ਹੈ ਕਿ 35 ਲੱਖ ਲੁਟੇਰੇ ਨੇ ਜਿਹੜੇ ਉਹ ਲੁੱਟ ਕੇ ਲੈ ਗਏ ਨੇ। ਉਹਨਾਂ ਕਿਹਾ ਕਿ ਇਸ ਮਾਮਲੇ ਸੰਬੰਧੀ ਅਗਲੀ ਜਾਂਚ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ ਪੁਲਿਸ ਦਾ, ਲੋ ਤੁਹਾਨੂੰ ਸੁਣਾ ਦਿੰਨੇ ਆ।
ਤੇ ਫਿਰ ਤੁਹਾਨੂੰ ਉਹਨਾਂ ਨੇ ਕੁਝ ਗੱਲਬਾਤ ਕੀਤੀ ਜਦੋਂ
ਜਿਨ੍ਹਾਂ ਨੇ ਵਾਰਦਾਤ ਕੀਤੀ ਉਸ ਵੇਲੇ ਮੌਜੂਦ ਸੀ ਉਹ ਉੱਥੇ ਬੈਂਕ 'ਤੇ ਮੌਜੂਦ ਸੀ। ਉਹਨਾਂ ਕੋਲ ਹਥਿਆਰ ਅਸਲਾ ਸੀਗਾ?
ਪਿਸਤੌਲ ਦੇਖਿਆ ਉਹਨਾਂ ਦੇ ਹੱਥ।
ਹੱਥ 'ਚ ਪਿਸਤੌਲ ਦੇਖਿਆ।
ਕਿੰਨੇ ਬੰਦੇ ਸੀ ਉਹ? ਕਿੰਨੇ ਕੁ ਲੋਕ ਸੀ?
ਤਿੰਨ ਬੰਦੇ ਸੀ।
ਤੇ ਇਹ ਪਤਾ ਲੱਗਾ ਕਾਹ ਚੋਂ ਆਏ ਸੀ ਉਹ?
ਬਾਹਰ ਗੱਡੀ ਖੜੀ ਸੀ।
ਕਿਹੜੀ ਗੱਡੀ
ਸੀ? ਖਿਆਲ ਕੀਤਾ ਵੀ ਗੱਡੀ ਕਿਹੜੀ ਖੜੀ ਆ, ਕਿਉਂ ਜਾਂਦੇ ਨੂੰ ਤਾਂ ਬੰਦਾ ਅਨਪੋਲੇ ਜਾਂਦਾ ਅੰਦਰ।
ਤੇ ਤੁਹਾਡਾ ਫੋਨ ਵਗੈਰਾ ਵੀ ਕੋਈ ਲੈ ਕੇ ਗਏ ਸੀ?
ਹਾਂਜੀ।
ਫਿਰ ਫੋਨ ਕਿੱਦਾਂ ਮਿਲਿਆ ਤੁਹਾਡਾ?
ਪੁਲਿਸ ਵਾਲੇ ਤੋਂ ਦੇ ਗਿਆ ਜਿਹੜਾ ਬੰਦਾ ਉੱਧਰ।
ਅੱਛਾ, ਦੇ ਗਏ ਪੁਲਿਸ ਵਾਲੇ ਤੁਹਾਡਾ।
ਲੋਕੇਸ਼ਨ ਤੇ ਜਾ ਕੇ ਫੋਨ ਚੱਕ ਲੈਂਦੇ ਉਹਨਾਂ ਨੇ।
ਅੱਜ ਸਾਨੂੰ ਤਕਰੀਬਨ 3:15 ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ Rihana ਜੱਟਾ ਦੇ HDFC bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ 'ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ। ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਨਾ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ
ਨਹੀਂ, ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ, ਕੁਝ ਵੀ ਦੱਸਿਆ ਹੋਵੇਗਾ।
ਹਜੇ ਐਗਜ਼ੈਕਟਲੀ ਦੱਸਣਾ ਔਖਾ ਹੈਗਾ।
ਸਰ, ਟੋਟਲ ਕਿੰਨੇ ਬੰਦੇ ਤੇ ਪਤਾ ਲੱਗਿਆ ਹੁਣ ਤੱਕ?
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ ਚ ਆਏ ਸੀ ਜੀ ਉਹ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏਗਾ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀਗਾ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਬਿਲਕੁਲ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟ੍ਰੇਸ ਕਰ ਰਹੇ
ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ?
ਹਾਂ। ਮਿਕਸ ਹੈਗਾ ਹਜੇ ਤੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਸੀਂ ਤੁਹਾਡੇ ਨਾਲ ਸਾਰੀ ਡਿਟੇਲ ਸ਼ੇਅਰ ਕਰਾਂਗੇ।
ਐਸੇ ਸਰ ਕਾਫੀ ਘੱਟ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ, ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਅਮਾਉਂਟ ਗਈ ਆ।
ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ।
ਨਹੀਂ, ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ, ਮਤਲਬ ਕੁਝ ਹੋਏ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ, ਲੱਖਾਂ ਚ ਗਏ, ਕੁਝ ਹੋ ਸਕਦਾ?
ਲੱਖਾਂ ਰੁਪਏ ਚ ਗਏ ਜੀ।
ਲੱਖ ਰੁਪਏ ਚ ਗਏ।
ਸਰ, ਕਿੰਨੇ ਕੁ ਵਜੇ ਟਾਈਮ ਸੀ, ਕੋਈ ਟਾਈਮ ਦਾ ਪਤਾ ਲੱਗਿਆ?
3:15 ਵਜੇ ਦੇ ਲਾਗੇ ਇਹ ਬੈਂਕ 'ਚ ਵੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਕਹਿਣਾ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟ੍ਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤੇ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀਗੀ।
ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੋਂ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ। Thank you so much.